ਪਹਿਲਾਂ ਤਾਂ ਮੈਂ ਇਸੇ ਗੱਲ ਦਾ ਜਵਾਬ ਦੇਣਾ ਚਾਹੁੰਦਾ। ਸੇਖੋਂ ਸਾਹਿਬ ਨੇ ਪਹਿਲਾਂ ਸਵਾਲ ਕੀਤਾ ਸੀ ਕਿ ਖਹਿਰਾ ਸਾਹਿਬ ਨੂੰ ਭੁਲੱਥ ਤੋਂ ਲਿਆ ਕੇ ਸੰਗਰੂਰ ਛੱਡਤਾ। ਸੇਖੋਂ ਸਾਹਿਬ ਇੱਥੋਂ ਦੇ ਜੰਮਪਲ ਨੇ। ਸੇਖੋਂ ਸਾਹਿਬ ਦੀ ਜਿਹੜੇ ਸੇਖੋਂ ਜਿਹੜੀ ਟਸ਼ਨ ਸੀ ਇਹਨਾਂ ਦੀ ਆਸ਼ੂ ਨਾਲ ਸੀ, ਉਰੇ ਗਿਆਨ ਵੰਡਣ ਆਏ ਨੇ। ਆਸ਼ੂ ਦੇ ਉੱਥੇ ਜੱਗ ਲੁਧਿਆਣੇ ਕਿਉਂ ਨਹੀਂ ਲੜੇ? ਜਿਹੜੇ ਕਾਬਲ ਅਫਸਰ ਸੀ, ਲੋਕਾਂ ਦੇ ਕੰਮ ਕੀਤੇ।
ਸੋ ਸੇਖੋਂ ਸਾਹਿਬ ਕਹਿੰਦੇ ਲੁਧਿਆਣੇ ਕਿਉਂ ਨਹੀਂ ਲੜੇ, ਜੇ ਇੰਨੇ ਹੀ ਕਾਬਲ ਸੀ ਇੱਥੇ ਕਿਉਂ ਆਏ ਹੋ?
ਮੈਂ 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 ਨੀਵੇਂ ਨੀਵੇਂ ਪੱਧਰ ਦੀ ਰਾਜਨੀਤੀ ਜਿਹੜੀ ਦਾ ਜਵਾਬ ਨਹੀਂ ਦੇਣਾ ਚਾਹੁੰਦਾ।
ਖਹਿਰਾ ਸਾਹਿਬ ਦੀ ਗੱਲ ਦੱਸਦਾ, ਜਿਹੜੇ ਖਹਿਰਾ ਸਾਹਿਬ ਇੱਥੇ ਆਏ ਨੇ, ਜਿਹੜੇ ਖਹਿਰਾ ਸਾਹਿਬ ਉਰੇ ਆਏ ਨੇ, ਇਹ ਬਿੰਦਰ ਜੀ ਇੱਕ ਮਿੰਟ, ਜਿਹੜੇ ਖਹਿਰਾ ਸਾਹਿਬ ਇੱਥੇ ਆਏ ਨੇ ਕਿਉਂਕਿ ਭਗਵੰਤ ਮਾਨ ਨੂੰ ਬਹੁਤ ਵੱਡਾ ਇੱਕ ਹੰਕਾਰ ਹੋ ਗਿਆ ਸੀ, ਅਸੈਂਬਲੀ ਦੇ ਵਿੱਚ ਚੈਲੰਜ ਕੀਤਾ ਸੀ ਖਹਿਰਾ ਸਾਹਿਬ ਨੂੰ ਵੀ ਆ ਕੇ ਸੰਗਰੂਰ ਲੜੋ। ਖਹਿਰਾ ਸਾਹਿਬ ਨੇ ਉਹ ਚੈਲੰਜ ਕਬੂਲ ਕੀਤਾ, ਇਹਨਾਂ ਦਾ ਹੰਕਾਰ ਤੋੜਨ ਵਾਸਤੇ ਉਰੇ ਆਏ ਨੇ। ਭਗਵੰਤ ਮਾਨ ਸਾਹਿਬ ਭੱਜ ਗਏ। ਖਹਿਰਾ ਸਾਹਿਬ ਆਪਣੀ ਜ਼ੁਬਾਨ ਦੇ ਉੱਪਰ ਖੜੇ ਨੇ। ਸਿੰਗਲਾ ਸਾਹਿਬ ਦੀ ਗੱਲ ਕੀਤੀ, ਸਿੰਗਲਾ ਸਾਹਿਬ ਵਿਕਾਸ ਪੁਰਸ਼ ਨੇ, ਉਹਨਾਂ ਨੇ ਵੱਡੇ ਪੱਧਰ ਤੇ ਜਿਹੜਾ ਪਾਰਲੀਮੈਂਟ ਦਾ ਬਹੁਤ ਵੱਡਾ ਵਿਕਾਸ ਕੀਤਾ। ਇਹ ਮੈਂ ਨਹੀਂ ਕਹਿੰਦਾ, ਸੰਗਰੂਰ ਹਲਕੇ ਲਈ ਕੀਤਾ ਹੈ, ਪੂਰੀ ਪਾਰਲੀਮੈਂਟ ਕਹਿੰਦੀ ਹੈ।
ਸੰਗਰੂਰ ਹਲਕੇ 'ਚ ਕੀਤਾ ਉਹਨਾਂ ਨੇ ਵਿਕਾਸ?
ਖਹਿਰਾ ਸਾਹਿਬ ਉਰੇ ਆਏ ਨੇ ਹੰਕਾਰ ਤੋੜਨ ਵਾਸਤੇ। ਭਗਵੰਤ ਮਾਨ ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਗੱਲ ਜਿਹੜਾ ਮੈਂ ਮੈਂ
ਸਿੰਗਲਾ ਸਾਹਿਬ ਨਹੀਂ ਤੋੜ ਸਕਦੇ ਸੀ ਹੰਕਾਰ? ਨਹੀਂ, ਸਵਾਲ ਦਿਓ। ਸਿੰਗਲਾ ਸਾਹਿਬ ਸਿੰਗਲਾ ਸਾਹਿਬ ਕੀ ਕਾਬਲ ਨਹੀਂ ਸੀ? ਉਹ ਹੰਕਾਰ ਤੋੜ ਨਹੀਂ ਸਕਦੇ
ਮੈਂ ਮੈਂ ਨਹੀਂ ਨਹੀਂ ਮੈਂ ਤੁਹਾਨੂੰ ਦੱਸ ਰਿਹਾ, ਜੇ ਜੇ ਸਿੰਗਲਾ ਸਾਹਿਬ ਕਾਬਲ ਸੀ ਤਾਂ ਹੀ ਅਨੰਦਪੁਰ ਸਾਹਿਬ ਕੇ ਲੜ ਰਹੇ ਨੇ।
ਨਹੀਂ, ਉਹ ਇੱਥੇ ਹੰਕਾਰ ਉਹ ਤੋੜ ਨਹੀਂ ਸਕਦੇ ਸੀ, ਖਹਿਰਾ ਸਾਹਿਬ ਹੀ ਤੋੜ ਸਕਦੇ।
ਜਦੋਂ ਚੈਲੰਜ ਖਹਿਰਾ ਸਾਹਿਬ ਨੂੰ ਕੀਤਾ ਸੀ, ਫਿਰ ਇਹ ਕਹਿੰਦੇ ਵੀ ਖਹਿਰਾ ਸਾਹਿਬ ਭੱਜ ਗਏ। ਖਹਿਰਾ ਸਾਹਿਬ ਆਪਣੀ ਜ਼ੁਬਾਨ ਦੇ ਉੱਪਰ ਖੜੇ ਨੇ, ਭਗਵੰਤ ਮਾਨ ਸਾਹਿਬ ਭੱਜੇ ਨੇ। ਅਨੰਦਪੁਰ ਸਾਹਿਬ ਸਿੰਗਲਾ ਸਾਹਿਬ ਗਏ ਨੇ, ਉੱਥੋਂ ਵੱਡੀ ਲੀਡ ਨਾਲ ਜਿੱਤਣਗੇ, ਕਿਉਂਕਿ ਪੂਰੇ ਪੰਜਾਬ ਦੇ ਲੋਕ ਜਾਣਦੇ ਨੇ ਵਿਜੇਇੰਦਰ ਸਿੰਗਲਾ ਕਹਿਣੀ ਤੇ ਕਰਨੀ ਦੇ ਪੱਕੇ ਨੇ।
ਲਓ ਜੀ, ਜਵਾਬ ਲੈ ਲਓ।
ਇਸੇ ਤਰ੍ਹਾਂ ਖਹਿਰਾ ਸਾਹਿਬ ਜੋ ਹੱਕ ਸੱਚ ਤੇ ਪਹਿਰਾ ਦਿੰਦੇ ਨੇ। ਬਿਲਕੁਲ।
ਠੀਕ ਹੈ, ਠੀਕ ਹੈ, ਹਾਂ ਸੇਖੋਂ ਸਾਹਿਬ ਤੋਂ ਜਵਾਬ ਲੈ ਲੈਂਦੇ ਹਾਂ।
ਮੈਂ ਮੈਂ ਜਵਾਬ ਦੇ ਦਿਆਂ ਦਾ ਮੈਂ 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 ਜਵਾਬ ਦੇ ਦਿਆਂ ਜੀ, ਇੱਕ ਮਿੰਟ।
ਹਾਂਜੀ, ਜਵਾਬ ਲੈ ਲਓ,
ਪਹਿਲੀ ਗੱਲ ਤਾਂ ਮੈਂ ਖਹਿਰਾ ਸਾਹਿਬ ਬਾਰੇ ਕੋਈ ਕੁਐਸਚਨ ਨਹੀਂ ਕੀਤਾ ਕਿ ਬਾਹਰੋਂ ਆਇਆ, ਮੈਂ ਪਹਿਲਾਂ ਦੱਸ ਦਿਆਂ, ਠੀਕ ਹੈ?
ਸੁਣ ਲਿਓ।
ਇੱਥੇ ਸਿਮਰਨਜੀਤ ਮਾਨ ਵੀ ਬਾਹਰ, ਮੈਂ ਦੱਸ ਰਿਹਾ ਜੀ।
ਜੇ ਵਿਜੇਇੰਦਰ ਸਿੰਗਲੇ ਨੂੰ ਸੰਗਰੂਰ ਦੇ ਵਿੱਚ ਪਾਵਰ ਮਿਲੀ ਹੈ ਤਾਂ ਉਹਨੇ ਕੁਝ ਕਰਕੇ ਦਿਖਾਇਆ ਹੈ।
ਤੇ ਉਹ ਗਿਆ ਕਿਉਂ ਉੱਥੇ?
ਹਾਂ, ਇਹੀ ਇਹੀ ਵੱਡਾ
ਅਨੰਦਪੁਰ ਸਾਹਿਬ ਕੀ ਲੈਣ ਗਿਆ?
ਉਹ ਨਹੀਂ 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 ਉਹ ਨਹੀਂ ਨਹੀਂ ਉਹ ਨਹੀਂ।
ਅਨੰਦਪੁਰ ਸਾਹਿਬ ਕੀ ਲੈਣ ਗਿਆ? ਠੀਕ ਹੈ, ਇੱਥੇ ਲੋਕ ਲੁੱਟੇ ਪਏ ਸਾਰੇ ਉਹਦੇ।
ਸੇਖੋਂ ਸਾਹਿਬ, ਵਿਜੇਇੰਦਰ ਸਿੰਗਲਾ ਇੱਕ ਐਸ ਵਿਜੇਇੰਦਰ ਸਿੰਗਲਾ ਇੱਕ ਐਸਾ ਚਿਹਰਾ ਹੈ ਜਿਹੜਾ ਪੰਜਾਬ ਦੇ ਵਿੱਚ ਕਿਤੋਂ ਵੀ ਜਿੱਤ ਸਕਦਾ ਹੈ।
ਇੱਥੇ ਇਲੈਕਸ਼ਨ ਕਿਉਂ ਨਹੀਂ ਲੜੀ ਉਹਨੇ? ਉਹ ਉਹ ਇੱਥੇ ਆ ਕੇ ਐਮਸੀ ਨਹੀਂ ਜਿੱਤਦਾ।
ਇਹ ਸਭ ਡਰਾਮੇ ਕਰਦੇ ਨੇ। ਖਹਿਰਾ ਖੁਹਰਾ, ਅੱਜ ਖੈਰੇ ਦਾ ਕੇਸ ਕਿੱਥੇ ਗਿਆ? ਕਹਿੰਦੇ ਤੂੰ ਉੱਥੋਂ ਲੜ ਜਾ ਕੇ। ਕਿਉਂ?
ਖਹਿਰਾ ਖੁਹਰਾ ਕੀ ਹੁੰਦਾ?
ਲੈਂਗੁਏਜ ਲੈਂਗੁਏਜ ਠੀਕ ਰੱਖੋ। ਖਹਿਰਾ ਖੁਹਰਾ ਦਾ ਕੀ ਮਤਲਬ ਹੈ? ਖਹਿਰਾ ਇੱਕ ਸਾਡਾ ਕੈਂਡੀਡੇਟ ਹੈਗਾ ਸਾਡੀ ਪਾਰਟੀ ਦਾ। ਲੈਂਗੁਏਜ ਲੈਂਗੁਏਜ
ਸ਼ਬਦਾਂ ਦੀ ਮਰਿਆਦਾ ਰੱਖੋ, ਸ਼ਬਦਾਂ ਦੀ ਮਰਿਆਦਾ ਰੱਖੋ। ਕਿੱਥੇ ਤੁਹਾਡੀ ਲੈਂਗੁਏਜ? ਨਹੀਂ ਨਹੀਂ, ਆਪਣੀ ਸ਼ਬਦ ਦੀ ਮਰਿਆਦਾ ਰੱਖੋ ਆਪਣੀ। ਕਿਸੇ ਤੇ ਅਗੇਂਸਟ ਨਹੀਂ ਬੋਲਣਾ।
ਲੈਂਗੁਏਜ ਸਹੀ ਰੱਖੋ।
ਖਹਿਰਾ ਖੁਹਰਾ ਕੀ ਹੁੰਦਾ? ਖਹਿਰਾ ਖੁਹਰਾ ਕੀ ਹੁੰਦਾ? ਨਹੀਂ, ਇਹ ਇਹੀ ਤੁਹਾਡੀ ਨਹੀਂ, ਇਹੀ ਤੁਹਾਡੇ ਸੰਸਕਾਰ ਹੈ, ਇਹੀ ਤੁਹਾਡੀ ਲੈਂਗੁਏਜ ਹੈ।
ਤਾਂ ਹੀ ਤਾਂ ਇੱਕ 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 ਤਾਂ ਹੀ ਤਾਂ ਇੱਕ ਮਿੰਟ ਜੀ,
ਆਪਣੀ ਸ਼ਬਦਾਂ ਦੀ ਮਰਿਆਦਾ ਤੇ ਰਹੋ, ਆਪਣੀ ਸ਼ਬਦਾਂ ਦੀ ਮਰਿਆਦਾ ਵਿੱਚ ਰਹੋ।
ਤੁਸੀਂ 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 ਜਾਬਤੇ 'ਚ ਰਹੋ। ਨਹੀਂ ਨਹੀਂ, ਜਾਬਤੇ 'ਚ ਰਹੋ, ਜਾਬਤੇ 'ਚ ਰਹੋ, ਜਾਬਤੇ 'ਚ ਰਹੋ, ਜਾਬਤੇ ਜਾਬਤੇ 'ਚ ਰਹੋ, ਜਾਬ ਜਾਬਤੇ 'ਚ।
ਤਾਂ ਹੀ ਤਾਂ ਭਾਈ ਸਾਹਿਬ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ, ਤੁਹਾਨੂੰ ਬੋਲਣ ਦੀ ਅਕਲ ਨਹੀਂ। ਤਾਂ ਹੀ ਤੁਸੀਂ ਤਾਂ ਹੀ ਤਾਂ ਤੁਸੀਂ ਐ ਫਿਰਦੇ ਹੋ।
ਦੋ ਮਿੰਟ ਵਿੱਕੀ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ।
ਅੰਕਲ ਆ ਸਾਡੇ ਨਾਲ, ਅੰਕਲ ਤੁਸੀਂ ਆ, ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ। ਹਾਂ।
ਜੀ, ਇਹਦਾ ਜਵਾਬ, ਇੱਕ ਮਿੰਟ, ਹੈਲੋ, ਇਹ ਖੈਰਾ ਸਾਹਿਬ ਦੀ ਜਵਾਬ ਮੈਂ ਦਿੰਨਾ। ਛੇ ਸੌ ਛਿਆਲੀ ਟੀਚਰ ਨੇ ਜਿਹੜੇ ਉਹ ਮਿਲਣ ਚਲੇ ਗਏ। ਮੈਂ ਆਜ਼ਾਦੀ ਘੁਲਾਟੀਏ ਪਰਿਵਾਰ ਵੱਲੋਂ ਕਿਸੇ ਇਹਨਾਂ ਦੇ ਨੁਮਾਇੰਦੇ ਨੇ ਮੈਨੂੰ ਬੁਲਾਇਆ ਵੀ ਖਹਿਰਾ ਨੂੰ ਬੁਲਾਉਣਾ ਹੈ। ਜਦੋਂ ਛੇ ਸੌ ਛਿਆਲੀ ਗਰੁੱਪ ਨਾਲ ਗੱਲ ਕਰ ਰਿਹਾ ਸੀ ਲੀਡਰ, ਉਹਦੇ ਵਾ- ਉਹਦੇ ਵਾਸਤੇ ਬਹੁਤ ਵਧੀਆ ਬੋਲੇ। ਜਦੋਂ ਬਾਗੇ ਉਦੋਂ ਕਹਿੰਦੇ, ਇਹੋ ਜਿਹੇ ਕੰਜਰਾਂ ਨੂੰ ਕਿਉਂ ਲਿਆਏ ਹੋ? ਇਹ ਖਹਿਰਾ ਸਾਹਿਬ ਦੀ ਵਾਰਡਿੰਗ ਸੀਗੀ।